ਹਾਂਜੀ, ਅੱਜ ਫੋਰ ਬੀ ਐਚ ਕੇ ਕੋਠੀ ਇੱਕ ਬਹੁਤ ਵਧੀਆ ਜਿਹੜੀ ਸੇਲ ਹੈ ਸ਼ਿਵਾਲਿਕ ਸਿਟੀ ਦੇ ਵਿੱਚ, ਸਵਰਾਜ ਦੇ ਨਾਲ ਹੈ। ਇਹ ਸਾਰਾ ਏਰੀਆ ਵਾ, ਵਸੋਂ ਵਾਲਾ ਏਰੀਆ। ਸਾਰੇ ਆਲੇ ਦੁਆਲੇ ਮੈਂ ਕਹੂੰਗਾ ਵੀ ਘਰ ਦਿਖਾਓ। ਜਿਹੜੀ ਆਪਣਾ ਗਲੀ ਹੈ ਉਹ ਬਹੁਤ ਖੁੱਲ੍ਹੀ ਡੁੱਲ੍ਹੀ ਹੈ ਅਤੇ ਦੋ ਪਾਰਕਿੰਗਾਂ ਨੇ ਇਹਨੂੰ, ਅੰਦਰ ਵੀ ਗੱਡੀ ਦੀ ਪਾਰਕਿੰਗ ਹੈ, ਬਾਹਰ ਵੀ ਪਾਰਕਿੰਗ ਹੈ। ਆ ਜਾਓ ਆਪਾਂ ਅੰਦਰੋਂ ਦਿਖਾਈਏ ਕੋਠੀ ਤੁਹਾਨੂੰ। ਤੇ ਇੱਕ ਵਾਰੀ ਮੈਂ ਕਹੂੰਗਾ ਉੱਪਰ ਤੱਕ ਵੀ ਮਾੜਾ ਜਿਹਾ ਬਾਈ ਕੈਮਰਾ ਜਿਹੜਾ ਸਾਰਾ ਮਾਰ ਦਿੱਤਾ ਜਾਵੇ। ਤੇ ਹੁਣ ਆ ਜਾਓ ਆਪਾਂ ਅੰਦਰ ਦੇਖੀਏ। ਇਹ ਸਾਰਾ ਏਰੀਆ ਅੰਦਰ ਗੱਡੀ ਖੜਾਉਣ ਦਾ ਹੈਗਾ ਤੇ ਬਾਕੀ ਬਹੁਤ ਸੋਹਣਾ ਜਿਹੜਾ ਕੰਮ ਤਸੱਲੀ ਬਖਸ਼ ਹੋਇਆ ਵਾ। ਆ ਜਾਓ ਅੰਦਰ। ਇਹ ਆਪਣੀ ਐਂਟਰੀ ਹੋ ਗਈ ਇੱਥੋਂ। ਐਂਟਰੀ ਹੋ ਕੇ ਆਪਣਾ ਇਹ ਖੁੱਲ੍ਹਾ ਹਾਲ ਹੈ। ਹਾਲ ਦੇ ਸਾਰੇ ਡਾਊਨ ਸੀਲਿੰਗ ਹੋਈ ਵੀ ਹੈ। ਥੋੜ੍ਹਾ ਥੋੜ੍ਹਾ ਕੈਮਰਾਮੈਨ ਨੂੰ ਬੇਨਤੀ ਹੈ ਵੀ ਸਾਰੇ ਮਾਰ ਦੇਵੇ। ਤੇ ਸਾਰਾ ਲੱਕੜ ਦਾ ਕੰਮ ਬਹੁਤ ਵਧੀਆ ਹੋਇਆ ਵਾ। ਜਿਹੜਾ ਕਿਚਨ ਹੈ ਉਹਦਾ ਜਿਹੜਾ ਕੰਮ ਹੋਇਆ ਵਾ ਉਹ ਅੱਜ ਦੇ ਟਾਈਮ ਦੇ ਮੁਤਾਬਕ ਜਿੱਦਾਂ ਪ੍ਰੈਜ਼ੈਂਟ ਚੱਲ ਰਿਹਾ, ਵਧੀਆ ਕਿਚਨ, ਬਹੁਤ ਖੁੱਲ੍ਹਾ ਡੁੱਲ੍ਹਾ। ਸਾਰਾ ਜਿਹੜਾ ਇਹਦਾ ਵੀ ਕੰਮ ਹੈ ਉਹ ਬਹੁਤ ਵਧੀਆ ਹੋਇਆ ਹੋਇਆ। ਤੇ ਇਹ ਦੋ ਰੂਮ ਥੱਲੇ ਆ ਗਏ। ਆ ਜਾਓ ਆਪਾਂ ਰੂਮ ਵੀ ਦੇਖ ਲਈਏ। ਇਹ ਰੂਮ ਹੈ ਬਹੁਤ ਵਧੀਆ ਤੇ ਆਹ ਸਾਰਾ ਡਾਊਨ ਸੀਲਿੰਗ ਹਰੇਕ ਜਗ੍ਹਾ ਹੋਈ ਹੋਈ, ਅਟੈਚ ਲੈਟਰਿਨ ਬਾਥਰੂਮ ਆਹ ਤੇ ਨਾਲ ਹੀ ਇਹਦੇ ਨਾਲ ਅਟੈਚ ਹੈ। ਤੇ ਆਹ ਸਾਰਾ ਜਿਹੜਾ ਕੱਪਬੋਰਡ ਵਗੈਰਾ ਦਾ ਕੰਮ ਅਲੱਗ-ਅਲੱਗ ਡਿਜ਼ਾਈਨ ਦੇ ਨਾਲ ਹੋਇਆ ਹੋਇਆ। ਇੱਧਰ ਜਿਹੜਾ ਵਾਸ਼ਿੰਗ ਏਰੀਆ ਆ ਗਿਆ, ਪਿੱਛੇ ਇਹ ਸਾਰਾ ਵਾਸ਼ਿੰਗ ਏਰੀਆ ਆ ਗਿਆ। ਇੱਧਰ ਵੀ ਆ ਜਾਓ ਦੂਸਰੇ ਰੂਮ ਦੇ ਵਿੱਚ ਵੀ। ਤੇ ਆਹ ਜਿਹੜਾ ਉੱਦਾਂ ਹੀ ਦੂਸਰਾ ਰੂਮ ਆ ਗਿਆ ਤੇ ਜਿਹੜੇ ਬਾਥਰੂਮ ਹੈ ਅਟੈਚ ਹੈ, ਬਹੁਤ ਖੁੱਲ੍ਹੇ ਡੁੱਲ੍ਹੇ ਹੈ। ਤੇ ਜਿਹੜਾ ਕੰਮ ਹੋਇਆ ਵਾ ਇੱਥੇ ਟੂਟੀਆਂ ਵਗੈਰਾ ਉੱਪਰ ਸ਼ਾਵਰ ਦਾ, ਟੋਇਲਟ ਬਾਥਰੂਮ ਦੇ ਲਈ ਬਹੁਤ ਕੋਸਟਲੀ ਔਰ ਵਧੀਆ ਕੰਮ ਹੋਇਆ ਹੋਇਆ ਸਾਰਾ। ਤੇ ਇੱਧਰ ਆ ਜਾਓ ਆਪਾਂ ਨਿਕਲਦੇ ਹਾਂ ਇੱਥੇ। ਆਹ ਕਿਚਨ ਆ ਗਿਆ, ਜਿਵੇਂ ਥੱਲੇ ਬਣਿਆ ਉੱਦਾਂ ਹੀ ਆਪਾਂ ਉੱਪਰ ਦਿਖਾਉਂਦੇ, ਉੱਦਾਂ ਹੀ ਉੱਪਰ ਬਣਿਆ ਹੋਇਆ। ਆ ਜਾਓ ਆਪਾਂ ਉੱਪਰ ਚੱਲੀਏ। ਅਮਨਾ ਬਸ ਕੇ ਬਈ ਫਟਾਫਟ।
ਪੌੜੀ ਇਹ ਸਾਰਾ ਬਾਹਰ ਦਾ ਆ ਗਿਆ ਸਿਸਟਮ। ਇਹ ਪੌੜੀ ਆ ਵੀ ਦਿਖਾ ਦਿਓ ਜਿਹੜੀ ਉੱਪਰ ਜਾ ਰਹੀ ਹੈ, ਜਿਹੜੀ ਮੌਂਟੀ ਹੈ, ਉਹ ਤੀਜੀ ਮੰਜ਼ਿਲ ਤੇ ਵੀ ਬਹੁਤ ਸੋਹਣਾ ਜਿਹੜਾ ਕੰਮ ਹੋਇਆ ਵਾ। ਤੇ ਆਹ ਆ ਗਿਆ ਦੂਜੀ ਮੰਜ਼ਿਲ ਤੇ, ਉੱਦਾਂ ਹੀ ਜਿਹੜਾ ਸਾਰਾ ਅਲੱਗ-ਅਲੱਗ ਜਿਹੜਾ ਵਰਕ ਹੋਇਆ ਹੋਇਆ। ਇੱਦਾਂ ਹੀ ਆਹ ਕਿਚਨ ਆ ਗਿਆ ਫਿਰ ਉੱਪਰ, ਕਿਚਨ ਬਹੁਤ ਸੋਹਣਾ। ਇੱਦਾਂ ਹੀ ਜਿਹੜੇ ਇਹ ਇੱਧਰ ਰੂਮ ਆ ਗਏ ਜਿਹੜੇ ਉੱਪਰ, ਉਹ ਵੀ ਆ ਜਾਣਾ ਆਪਾਂ ਘੁੰਮਦੀ ਹੈ। ਇੱਧਰ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਕੰਮ ਹੋਇਆ ਵਾ। ਇੱਧਰ ਵੀ ਬਾਥਰੂਮਾਂ ਦੇ ਵਿੱਚ ਔਰ ਇੱਧਰ ਪਿੱਛੇ ਆਹ ਸਾਰਾ ਏਰੀਆ ਜਿਹੜਾ ਕਵਰ ਹੈ ਉਹ ਲੋਹੇ। ਇੱਧਰੋਂ ਆਪਾਂ ਜੇ ਘੁੰਮੀਏ, ਇਹ ਸ਼ਿਵਾਲਿਕ ਸਿਟੀ ਦੇ ਵਿੱਚ ਜਿਹਨੂੰ ਵੀ ਨੀਡ ਹੋਵੇ, ਲੈਣਾ ਚਾਹੁੰਦਾ ਹੋਵੇ, ਵਧੀਆ ਇਹੀ ਇੱਕ ਕੋਠੀ ਰਹਿ ਗਈ ਸੀ। ਸਾਰੀਆਂ ਜਿਹੜੀਆਂ ਗਲੀਆਂ ਦੋਨੇ ਪਾਸੇ ਜਿਹੜੇ ਘਰ ਕਵਰ ਹੈ, ਇਹੀ ਇੱਕ ਸੇਲ ਨੂੰ ਰਹਿ ਗਈ ਹੈ। ਤੇ ਜਿਹਨੇ ਇਹ ਕੋਠੀ ਦਾ ਮਾਲਕ ਬਣਨਾ ਹੋਵੇ, ਉਹ ਸਾਡੇ ਨਾਲ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਿਓ। Thank you so much.